ਗੁਰਾਇਆ ਨੇੜਲੇ ਪਿੰਡ ਫਲਪੋਤਾ ਵਿਖੇ ਗੁਰਦੁਆਰਾ ਬਾਬਾ ਸ਼ਕਤਾ ਜੀ ਵਿਖੇ ਦੋ ਧਿਰਾਂ 'ਚ ਹੋਏ ਤਕਰਾਰ ਕਾਰਨ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋ ਗਏ, ਜੋ CHC ਬੜਾ ਪਿੰਡ ਵਿੱਚ ਜੇਰੇ ਇਲਾਜ ਹਨ। ਦੋਵੇਂ ਪਾਰਟੀਆਂ ਵੱਲੋਂ ਇੱਕ ਦੂਜੇ ਉੱਪਰ ਗੰਭੀਰ ਦੋਸ਼ ਲਗਾਏ ਜਾ ਰਹੇ ਹਨ, ਜਦਕਿ ਇੱਕ ਵੱਲੋਂ ਮਾਨਯੋਗ ਕੋਰਟ ਦੇ ਹੁਕਮਾਂ ਦੀ ਉਲੰਘਣਾ ਦੇ ਵੀ ਦੋਸ਼ ਲਗਾਏ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਖਵਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵਿਸਾਖੀ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਪਿੰਡ ਵਾਸੀਆਂ ਵੱਲੋਂ ਆ ਲਗਵਾਏ ਗਏ ਸਨ, ਜਿਨ੍ਹਾਂ ਦੇ ਭੋਗ ਉਪਰੰਤ ਪਿੰਡ ਦੇ ਕੁਝ ਲੋਕਾਂ ਅਤੇ ਬੀਬੀਆਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਅਤੇ ਗੁਰਦੁਆਰਾ ਸਾਹਿਬ ਦੇ ਗੋਲਕ ਦੇ ਜਿੰਦੇ ਭੰਨ ਕੇ ਗੋਲਕ ਚੋਂ ਮਾਇਆ ਵੀ ਕੱਢ ਲਈ ਗਈ, ਜੋ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ ਹੈ। ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਭਾਜੀ, ਨਾਮ ਪਿੰਡ ਫਲਪੋਤਾ, ਨਾਮ ਲਖਵਿੰਦਰ ਸਿੰਘ।
ਕੀ ਮਾਮਲਾ ਕੀ ਹੋਇਆ ਭਾਜੀ?
ਮਾਮਲਾ ਭਾਜੀ ਕੁਛ ਵੀ ਨਹੀਂ, ਅਸੀਂ ਤਾਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਆਏ ਹਾਂ ਤੇ ਆਉਂਦਿਆਂ ਹੀ ਇਹਨਾਂ ਨੇ ਉਹ ਕੁਰਸੀਆਂ ਚੱਕੀਆਂ ਸੀਗੀਆਂ ਤੇ ਕੁਰਸੀਆਂ ਕੁਰਸੀਆਂ ਚੱਕ ਕੇ ਇਹ ਵੀ ਸਾਡੀ ਬੀਬੀਆਂ ਬੋਲਦੀਆਂ ਸੀ, ਉਹਨਾਂ ਦੀਆਂ ਵੀ ਬੋਲਦੀਆਂ ਸੀਗੀਆਂ ਪਹਿਲਾਂ, ਤੇ ਬਾਅਦ ਵਿੱਚ ਇਹਨਾਂ ਦੇ ਬੰਦੇ ਆ ਕੇ ਕਹਿੰਦੇ ਹੁਣ ਲਾਓ ਹੱਥ, ਤੇ ਉੱਧਰੋਂ ਝੜਪ ਹੋ ਗਈ, ਅਸੀਂ ਵੀ ਹੋ ਗਏ, ਤੇ ਬਾਅਦ ਵਿੱਚ ਇਹਨਾਂ ਨੇ ਆਪਣੀਆਂ ਬੁੜੀਆਂ ਭੇਜ ਕੇ ਸਾਰਾ ਕੁਝ ਕਰਾਇਆ ਕੰਮ। ਆਹ ਸਾਡੇ ਕੱਪੜੇ ਕੁੱਪੜੇ ਵੀ ਪਾੜ ਤੇ ਆ ਦੇਖੋ।
ਗੁਰਦੁਆਰੇ ਦੇ ਅੰਦਰ ਹੋਇਆ ਭਾਜੀ?
ਹਾਂਜੀ, ਗੁਰਦੁਆਰੇ ਦੇ ਅੰਦਰ ਹੋਇਆ ਭਾਜੀ, ਕੈਮਰੇ ਲੱਗੇ ਆ ਭਾਜੀ। ਇਹ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਇਹਨਾਂ ਨੇ ਜਿੰਦੇ ਵੱਢੇ ਆ, ਸਾਹਮਣੇ ਸੀਗੇ, ਵੀਡੀਓ ਪ੍ਰੂਫ ਸਾਰਾ ਕੁਝ ਪਿਆ ਆਪਣੇ ਕੋਲ, CCTV footage ਪਈ ਆ ਸਾਰੀ ਭਾਜੀ।
ਕੀ ਦੂਜੀ ਧਿਰ ਦਾ ਨਾਮ ਕੀ ਹੈ ਭਾਜੀ?
ਦੇਵੀ ਦਿਆਲ ਭਾਜੀ।
ਦੇਵੀ ਦਿਆਲ ਜਸਵੰਤ ਸਿੰਘ।
ਦੇਵੀ ਦਿਆਲ ਜਸਵੰਤ ਸਿੰਘ, ਗੁਰਪਾਲ ਕੁਮਾਰ ਤੇ ਬਾਕੀ ਉਹਨਾਂ ਦੀਆਂ ਕੁੜੀਆਂ ਸੀਗੀਆਂ।
ਕੀ ਲੱਗਦਾ ਕਿਹੜੀ ਗੱਲ ਨੂੰ ਲੈ ਕੇ ਜਿਹੜੀ ਹੋਈ ਹੈ?
ਗੱਲ ਭਾਜੀ, ਇਹ ਸਾਡਾ ਸਿਵਲ ਜੱਜ ਸਿਵਲ ਕੋਰਟ ਦੇ ਵਿੱਚ ਕੇਸ ਚੱਲਦਾ ਪਹਿਲੇ ਹੀ, ਸਾਨੂੰ ਸਟੇਟਸ ਕੋ ਮਿਲਿਆ ਆ ਪਹਿਲੇ, ਤੇ ਇਹਨਾਂ ਨੇ ਉਹੀ ਲਾਗ ਡਾਟ ਦੇ ਵਿਰੁੱਧ ਵਿੱਚ ਤੇ ਇਹਨਾਂ ਨੇ ਆਪਣਾ ਜਿਹੜਾ ਮੌਜੂਦਾ ਸਰਪੰਚ ਆ ਉਹ ਵੀ ਨਾਲ ਰਲਿਆ ਜੀ। ਤੇ ਇਹ ਹੁਣ ਮੇਰੇ ਚਾਚਾ ਜੀ ਦੇ ਵੀ ਉਹਨਾਂ ਨੇ ਫੱਟਾਂ ਮਾਰੀਆਂ, ਠੀਕ ਹੈ ਜੀ, ਤੇ ਨਾਲ ਖੁਰਚਣਿਆਂ ਦੇ ਨਾਲ ਮਾਰਿਆ, ਜਾਤੀ ਤੌਰ ਤੇ ਅਪਸ਼ਬਦ ਬੋਲਿਆ, ਕਹਿੰਦਾ ਤੇ ਉਹ ਜਲਾਇਓ। ਇਹ ਮੇਨ ਮੌਜੂਦਾ ਸਰਪੰਚ ਨੇ ਗੱਲਾਂ ਕਹੀਆਂ ਸਾਰੀਆਂ ਜੀ, ਤੇ ਸਾਰਾ ਪਿੰਡ ਉਹਨਾਂ ਦੇ ਨਾਲ ਤੁਰਿਆ ਜੀ। ਸਾਨੂੰ ਸਟੇਟਸ ਕੋ ਹੋਇਆ ਆ, ਸਾਰਾ ਕੁਝ ਹੋਇਆ ਆ, ਸਾਡੇ ਨਾਮ, ਸਾਡੇ ਦਾਦਿਆਂ ਪੜਦਾਦਿਆਂ ਦੇ ਨਾਮ ਜ਼ਮੀਨ ਬੋਲਦੀ ਹੈ।
ਹਾਂਜੀ, ਜਿਹੜੇ ਮੌਜੂਦਾ ਸਰਪੰਚ ਆ ਆਪਣੇ ਪਿੰਡ ਦੇ ਮੇਵਾ ਸਿੰਘ ਜੀ, ਇਹਨੇ ਕੀ ਕੀਤਾ, ਇਹਨੇ ਨਾ ਉਸ ਧਿਰ ਨੂੰ ਪੁੱਛਿਆ, ਨਾ ਉਸ ਧਿਰ ਨੂੰ ਪੁੱਛਿਆ ਕੀ ਹੋਇਆ ਕੀ ਨਹੀਂ ਹੋਇਆ। ਇਹਨੇ ਖੁਰਚਣਾ ਚੱਕਿਆ, ਖੁਰਚਣਾ ਚੱਕ ਕੇ ਮੇਰੇ ਇੱਥੇ ਮਾਰੀਆਂ, ਇੱਥੇ ਪੱਟ 'ਤੇ ਮਾਰੀਆਂ, ਇੱਥੇ ਮਾਰੀਆਂ। ਮੈਂ ਕਿਹਾ ਸਰਪੰਚ ਸਾਹਿਬ ਗੱਲ ਤਾਂ ਦੱਸੋ ਕੀ ਹੋ ਗਈ ਆ। ਇਹਨੇ ਖੁਰਚਣਾ ਚੱਕ ਕੇ ਮੈਨੂੰ ਮਾਰਨ ਦੀ ਕੀਤੀ ਆ। ਉਹਦੇ ਵਿੱਚ ਸਾਡਾ ਸਟੇ ਹੋਇਆ ਆ, ਸਾਡਾ ਕੇਸ ਚੱਲਦਾ ਆ। ਤਾਂ ਇਹਨੇ ਜਦੋਂ ਵੀ ਇਹ ਕਰਦੇ ਆ ਸਾਡੇ ਨਾਲ ਇੱਦਾਂ ਹੀ ਕਰਦੇ ਆ। ਸਾਨੂੰ ਰਾਤ ਨੂੰ ਵੀ ਡਰ ਰਹਿੰਦਾ, ਕੱਲ੍ਹ ਨੂੰ ਸਾਨੂੰ, ਮੈਂ ਰਾਤ ਨੂੰ 9-9 10-10 ਵਜੇ ਕੰਮ ਤੋਂ ਆਉਣਾ ਆ, ਕੱਲ੍ਹ ਨੂੰ ਜੇ 19-21 ਹੋ ਗਈ ਤਾਂ ਇਹ ਮੇਵਾ ਸਰਪੰਚ ਜਿਹੜਾ ਆ ਇਹ ਹੱਕਦਾਰ ਹੋਊਗਾ। ਕੱਲ੍ਹ ਨੂੰ ਜੇ ਮੈਨੂੰ ਹਮੀ ਗਮੀ ਨਾਂ ਦੇ ਵਿੱਚ ਹੁੰਦੀ ਆ ਦੇਵੀ ਦਿਆਲ, ਜਸਵੰਤ ਸਿੰਘ ਅਤੇ ਆਪਣਾ ਮੇਵਾ ਸਰਪੰਚ, ਜੇ ਸੱਤਾ, ਜੇ ਕੱਲ੍ਹ ਨੂੰ ਕੋਈ 19-21 ਗੱਲ ਹੁੰਦੀ ਆ ਮਿੰਟੂ, ਜੇ ਮੈਨੂੰ ਮਰ ਜਾਵਾਂ ਜਾਂ ਮੈਨੂੰ ਇਹ ਮਾਰ ਦੇਣ, ਮੈਂ ਰਾਤ ਨੂੰ 9-9 10-10 ਵਜੇ ਕੰਮ 'ਤੇ ਆਉਣਾ, ਇਹ ਚਾਰੇ ਹੀ ਬੰਦੇ ਜ਼ਿੰਮੇਵਾਰ ਹੋਣਗੇ।
ਕੀ ਲੱਗਦਾ ਕਿ ਕਿਹੜੀ ਗੱਲ ਨੂੰ ਲੈ ਕੇ ਸਾਰੀ ਇਹ ਝੜਪ ਹੋਈ ਜਿਹੜੀ ਅੱਜ?
ਝੜਪ ਜਿਹੜੀ ਹੋਈ ਆ, ਜਿਹੜੀ ਜਗ੍ਹਾ ਦੇ ਉੱਤੇ ਆ ਅਸੀਂ ਉੱਥੇ ਸਟੇ ਲਈ ਉਹ ਆ, ਸਾਡਾ ਕੇਸ ਚੱਲਦਾ ਆ ਉਸ ਜਗ੍ਹਾ ਦੇ ਉੱਤੇ। ਅੱਜ ਇਹਨੇ ਵਿਸਾਖੀ ਦਾ ਅਖੰਡ ਪਾਠ ਰੱਖਿਆ ਸੀ, ਅਸੀਂ ਵੀ ਮੱਥਾ ਟੇਕਿਆ, ਅਸੀਂ ਵੀ ਉੱਥੇ, ਮੈਂ ਉੱਥੇ ਕੰਮ ਤੋਂ ਆ ਕੇ 9-10 ਵਜੇ ਮੈਂ ਉੱਥੇ ਹੀ ਰਾਤ ਨੂੰ ਸੌਂਦਾ ਅਤੇ ਸਵੇਰ ਨੂੰ 6, 6:30 ਵਜੇ ਉੱਠ ਕੇ ਚੱਲੀਦਾ, 8 ਵਜੇ ਘਰੋਂ ਕੰਮ 'ਤੇ ਚੱਲ ਜਾਈਦਾ, ਰਾਤ ਨੂੰ 8-9 ਵਜੇ ਫੇਰ ਆਈਦਾ, ਉੱਥੇ ਫੇਰ ਚੱਲ ਜਾਈਦਾ, ਉੱਥੇ ਫੇਰ ਸੌਂ ਜਾਈਦਾ। ਅੱਜ ਨਹੀਂ ਆਉਂਦਿਆਂ ਨੇ ਮੈਨੂੰ ਕੁੱਟਿਆ ਮਾਰਿਆ ਅਤੇ ਡਾਂਗਾਂ ਮਾਰੀਆਂ ਮੇਰੇ ਖੁਦ ਸਰਪੰਚ ਨੇ, ਮੌਜੂਦਾ ਸਰਪੰਚ ਨੇ ਖੁਦ, ਅਤੇ ਗੱਲੇ ਭੰਨ ਲਏ ਆ, ਜਿੰਦੇ ਭੰਨ ਲਏ ਆ। ਇਹ ਸਰਪੰਚ ਇੱਦਾਂ ਕਰਦੇ ਹੁੰਦੇ ਆ ਜੀ?
ਪੁਲਿਸ ਆਈ ਸੀਗੀ ਜੀ ਮੌਕੇ ਤੇ?
ਪੁਲਿਸ ਦਾ ASI ਅਤੇ ਇੱਕ ਨਾਲ ਧੜੇਤੇ ਵਾਲਾ ਤਾਂ ਉਹ ਆਪ ਖੁਦ ਉੱਥੇ ਆ, ਉਹਨਾਂ ਦੇ ਸਾਹਮਣੇ ਜਿੰਦੇ ਵੱਢੇ ਆ ਜੀ। ਪੁਲਿਸ ਵਾਲਿਆਂ ਦੇ ਸਾਹਮਣੇ ਮੇਵਾ ਸਿੰਘ ਸਰਪੰਚ ਨੇ ਜਿੰਦੇ ਵੱਢੇ ਆ ਜੀ।
ਉਧਰ ਦੂਜੇ ਪਾਸੇ ਜਸਕਮਲ ਅਤੇ ਕਮਲਜੀਤ ਕੌਰ ਨੇ ਕਿਹਾ ਕਿ ਲਖਵਿੰਦਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰ ਵੱਲੋਂ ਉਨ੍ਹਾਂ ਨਾਲ ਅਤੇ ਉਨ੍ਹਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ ਗਈ ਹੈ। ਉਨ੍ਹਾਂ ਨੂੰ ਇਨਸਾਫ਼ ਦਿਵਾਇਆ ਜਾਵੇ ਅਤੇ ਇਨ੍ਹਾਂ ਖਿਲਾਫ਼ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਂ ਜਸਪਾਲ ਕੌਰ ਆ, ਮੈਂ ਪਿੰਡ ਫਲਪੋਤੇ ਤੋਂ ਆ।
ਕੀ ਮਾਮਲਾ ਕੀ ਹੋਇਆ? ਤੁਹਾਡੇ ਸੱਟਾਂ ਸੁੱਟਾਂ ਲੱਗੀਆਂ ਅੱਜ ਸਿਵਲ ਹਸਪਤਾਲ ਦਾਖਲ।
ਇਹਨਾਂ ਨੇ ਅੱਜ ਮੈਨੂੰ ਹੈ ਨਾ ਫੜ ਲਿਆ, ਕੁੜੀ ਨੇ ਤੇ ਮੁੰਡੇ ਨੇ ਫੜਿਆ। ਕੁੜੀ ਦੇ ਚੱਲ ਮੇਰੇ ਹੈ ਨਾ ਕੁੜੀ ਨੇ ਸਿਰ ਪੱਟਿਆ, ਫਿਰ ਮੇਰੇ ਇੱਥੇ ਆ ਮੁੰਡੇ ਨੇ ਹੈ ਨਾ ਇੱਥੋਂ ਫੜਿਆ ਮੇਰੇ ਇੱਥੇ, ਕੋਈ ਹੱਕ ਨਹੀਂ ਸੀਗਾ ਫੜਨ ਦਾ। ਇਹਨੇ ਮੇਰੇ ਗਲਤ ਹਰਕਤ ਕੀਤੀ ਆ ਮੁੰਡੇ ਨੇ।
ਕਿਹਨੇ ਫੜਿਆ, ਕੀ ਨਾਮ ਹੈ?
ਮੁੰਡੇ ਨੇ, ਲਖਵਿੰਦਰ ਸਿੰਘ ਲੱਕੀ।
ਕੀ ਮੌਕੇ ਤੇ ਕੀ ਗੱਲ ਹੋਈ ਸੀ, ਕਿਹੜੀ ਗੱਲ ਨੂੰ ਲੈ ਕੇ ਐਡਾ ਜਿਹੜੀ ਲੜਾਈ ਵਧੀ?
ਇਹਨਾਂ ਨੇ ਮੇਰੇ ਭਰਾ ਨੂੰ ਇਕੱਲੇ ਨੂੰ ਫੜਿਆ, ਫਿਰ ਦੇਵੀ ਅੰਕਲ ਨੂੰ ਫੜਿਆ ਇਹਨਾਂ ਨੇ। ਕੋਈ ਬਰਦਾਸ਼ਤ ਨਹੀਂ ਕਰਦਾ ਹੁੰਦਾ ਆਪਣੇ ਭੈਣ ਭਰਾ ਦਾ।
ਕੀ ਮੰਗ ਕੀ ਕਰਦੇ ਆ ਜਦੋਂ ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ ਨੇ, ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਇਹੀ ਪੁੱਛਣ ਗਈ ਸੀ, ਮੈਂ ਕਿਹਾ ਤੂੰ ਮੇਰੇ ਭਰਾ ਦੇ ਕਾਹਤੇ? ਇਹਨਾਂ ਨੇ ਮੈਨੂੰ ਇਕੱਲੇ ਨੂੰ ਫੜ ਲਿਆ, ਮੇਰੇ ਵਾਲ ਪੱਟੇ, ਮੇਰੇ ਇੱਥੇ ਘਰੂਟ ਆ, ਇੱਥੇ ਵੀ ਘਰੂਟ ਮਾਰੇ ਆ, ਮੇਰੇ ਮੱਥੇ 'ਤੇ ਵੀ ਮਾਰੇ ਆ, ਫਿਰ ਇੱਥੇ ਵੀ ਸਾਰੇ ਮਾਰੇ ਆ। ਇੱਥੇ ਫੜਿਆ, ਇੱਥੋਂ ਫੜਿਆ ਇਹਨਾਂ ਨੇ ਮੈਨੂੰ ਗਲਤ ਹਰਕਤ ਨਾਲ, ਮੁੰਡੇ ਨੇ ਫੜਿਆ ਬਸ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਆਏ ਸੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਉਹਨਾਂ ਨੇ ਤਾਂ ਬਸ ਇਹੀ ਕਿਹਾ ਵੀ ਹੈ ਨਾ ਉਹ ਦਰਜਾ ਕਰ ਦਿਓ ਤੇ।
ਤੁਸੀਂ ਕੀ ਚਾਹੁੰਦੇ ਪ੍ਰਸ਼ਾਸਨ?
ਮੈਂ ਤਾਂ ਇਹੀ ਚਾਹੁੰਦੀ ਹਾਂ ਬਸ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਬਸ।
ਭਾਈ ਮੇਰਾ ਨਾਮ ਜਸਕਮਲ ਹੈ ਜੀ ਭਾਈ, ਅਸੀਂ ਫਲਪੋਤੇ ਪਿੰਡ ਤੋਂ ਰਹਿਣ ਵਾਲੇ ਹਾਂ।
ਕੀ ਮਾਮਲਾ ਕੀ ਹੋਇਆ ਭਾਜੀ ਜਿਹੜੀ ਝੜਪ ਹੋਈ ਆ?
ਮਾਮਲਾ ਭਾਈ ਇੱਦਾਂ ਗੁਰਦੁਆਰੇ ਦਾ ਪਹਿਲਾਂ ਤੋਂ ਚੱਲ ਰਿਹਾ ਇਹ। ਅਸੀਂ ਜਿੱਦਾਂ ਮਤਲਬ ਕਿ ਪਹਿਲਾਂ ਇੱਥੇ ਮਤਲਬ ਕਿ ਹੱਥੋਂ ਪਾਈ ਹੋ ਰਹੇ ਸੀਗੇ। ਅਸੀਂ ਤਾਂ ਸਧਾਰਨ ਗੱਲ ਕਰਨ ਗਏ ਸੀ, ਮੈਂ ਸੀ, ਮੇਰੇ ਪਿਤਾ ਜੀ ਸੀਗੇ ਜਾਂ ਇੱਕ ਸਾਡਾ ਚਾਚਾ ਜੀ ਸੀਗੇ। ਅਸੀਂ ਸਧਾਰਨ ਗੱਲ ਕਰਨ ਗਏ ਸੀ, ਅਸੀਂ ਖੜ੍ਹੇ ਸੀਗੇ। ਸਾਨੂੰ ਸਾਰਾ ਉਹਨਾਂ ਜਿੰਨੇ ਵੀ ਉਹਨਾਂ ਦੇ ਮਤਲਬ ਕਿ ਪਰਿਵਾਰ ਮੈਂਬਰ ਸੀਗੇ ਸਾਰੇ, ਜਿੱਦਾਂ ਮਤਲਬ ਕਿ ਡਾਂਗਾ ਲਾਠਾ ਲੈ ਕੇ, ਇੱਕ ਜਿੱਦਾਂ ਦੂਜੀ ਕੀ ਉਹਨੂੰ ਕਹਿੰਦੇ ਆ ਉਹ ਇਹ ਗੰਡਾਸਾ ਹੁੰਦਾ, ਉਹ ਲੈ ਕੇ ਭਾਜੀ ਸਾਡੇ ਮਗਰ ਪਏ ਸਾਨੂੰ।
ਕੀ ਕੀ ਗੱਲ ਕੀ ਹੋਈ ਸੀ?
ਗੱਲ ਭਾਜੀ ਆਹ ਇਹ ਜਿੱਦਾਂ ਗੁਰਦੁਆਰੇ ਜਿਹੜਾ ਗੱਲੇ ਜਿੱਦਾਂ ਮਤਲਬ ਉਹਦੀ ਸੀਗੀ। ਹਾਂਜੀ ਭਾਜੀ।
ਉਹ ਪਾਰਟੀ ਜਿੱਦਾਂ ਐਲੀਗੇਸ਼ਨ ਲਾ ਰਹੀ ਹੈ, ਕਹਿੰਦੀ ਇਹ ਡਾਂਗਾ ਲੈ ਕੇ ਆਏ ਸੀ, ਗੱਲੇ ਗੁੱਲੇ ਭੰਨੇ ਆ, ਸਾਡੇ ਸੱਟਾਂ ਸੁੱਟਾਂ ਮਾਰੀਆਂ, ਡੰਡੇ ਸੀਗੇ ਤੁਹਾਡੇ ਕੋਲੇ।
ਨਹੀਂ ਨਹੀਂ ਭਾਜੀ, ਸਾਡੇ ਤੋਂ ਕੁੱਖ ਨਹੀਂ ਸੀਗਾ। ਅਸੀਂ ਤਾਂ ਸਧਾਰਨ ਗੱਲ ਕਰਨ ਗਏ ਸੀ ਇੱਕ, ਜਿੱਦਾਂ ਗੁਰਦੁਆਰੇ ਆਪਾਂ ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਅਸੀਂ ਜਿੱਦਾਂ ਜੇ ਆਪਾਂ ਮਰਦ ਹੁੰਦੇ, ਜੇ ਮਰਦਾਂ ਮਰਦਾਂ ਵਾਂਗੂ ਆਉਂਦੇ ਆਪਾਂ ਗੱਲ। ਅਸੀਂ ਪਤਾ ਕਿੱਦਾਂ ਸੀ, ਅਸੀਂ ਸਧਾਰਨ ਗੱਲ ਕਰਨ ਗਏ ਸੀ। ਇਹਨਾਂ ਦੀਆਂ ਬੁੜੀਆਂ ਸਾਨੂੰ ਸਾਰਿਆਂ ਨੂੰ ਪਈਆਂ। ਅਸੀਂ ਹੁਣ ਹੱਥ ਚੱਕਦੇ ਚੰਗੇ ਥੋੜ੍ਹੀ ਲੱਗਦੇ ਸੀਗੇ।
ਪੁਲਿਸ ਆਈ ਸੀ ਮੌਕੇ ਤੇ ਭਾਜੀ?
ਹਾਂਜੀ ਹਾਂਜੀ, ਮੌਕੇ 'ਤੇ ਪੁਲਿਸ ਆਈ ਸੀ ਭਾਜੀ। ਆਪਾਂ ਫਿਰ ਸਧਾਰਨ ਗੱਲ ਕੀਤੀ ਬਾਅਦ 'ਚ ਅਸੀਂ ਹੱਥੋਂ ਪਾਈ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਜੀ ਅਸੀਂ ਹੁਣ ਇਹਨਾਂ ਦਾ ਪਰਚਾ ਹੀ ਕਰਨਾ।
ਉਧਰ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਕੁਮਾਰ ਨੇ ਕਿਹਾ ਕਿ ਪਿੰਡ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ, ਜਿਨ੍ਹਾਂ ਖਿਲਾਫ ਪਹਿਲਾਂ ਵੀ 107/51 ਦੀ ਕਾਰਵਾਈ ਕੀਤੀ ਗਈ ਹੈ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਉਹ ਸਰ ਇੱਦਾਂ ਆ ਕਿ ਇੱਕ ਘੰਟਾ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਫਲਪੋਤਾ ਦੇ ਵਿੱਚ ਨਾ ਝਗੜਾ ਹੋ ਗਿਆ ਅਤੇ ਮੌਕੇ 'ਤੇ ਪਹੁੰਚੋ। ਉੱਥੇ ਮੈਂ ਮੌਕੇ 'ਤੇ ਪਹੁੰਚਿਆ ਸੀ। ਪਿੰਡ ਫਲਪੋਤਾ 'ਚ ਨਾ ਬਾਬਾ ਸ਼ਕਤਾ ਜੀ ਗੁਰਦੁਆਰਾ ਸਾਹਿਬ ਹੈ, ਉੱਥੇ ਨਾ ਦੋ ਪਾਰਟੀਆਂ ਆ, ਦੋ ਧਿਰਾਂ ਬਣੀਆਂ ਪਈਆਂ। ਇੱਕ ਪਾਸੇ ਤੇ ਜਿਹੜਾ ਦਵਿੰਦਰ ਸਿੰਘ ਆ, ਉਹ ਆਪਣੇ ਪਰਿਵਾਰ ਸਮੇਤ ਉੱਥੇ ਅੰਦਰ ਰਹਿ ਰਿਹਾ ਜੀ, ਅਤੇ ਦੂਜੇ ਪਾਸੇ ਪਿੰਡ ਦੀ ਪੰਚਾਇਤ ਆ ਅਤੇ ਬਾਕੀ ਪਿੰਡ ਨਿਵਾਸੀ ਹੈ। ਇਹਨਾਂ ਦਾ ਪਿਛਲੇ ਕਾਫੀ ਸਮੇਂ ਤੋਂ ਆਪਸੀ ਨਾ ਗੁਰਦੁਆਰਾ ਸਾਹਿਬ ਦੀ ਕਬਜ਼ੇ ਨੂੰ ਲੈ ਕੇ ਅਤੇ ਇੱਕ ਤਕਰਾਰ ਚੱਲਦਾ ਪਿਆ, ਅਤੇ ਪਹਿਲਾਂ ਵੀ ਇਹਨਾਂ ਦੋਨਾਂ ਪਾਰਟੀਆਂ ਦੇ ਖਿਲਾਫ ਜਿਹੜੀ ਆ 107/51 ਕੀਤੀ ਜਾ ਚੁੱਕੀ ਹੈ। ਫਿਰ ਇਹਨਾਂ ਦੇ ਅਸੀਂ ਪਿੱਛੇ ਜਿਹੇ ਵੀ ਹੋਇਆ ਸੀ ਇਹਨਾਂ ਦਾ ਤਕਰਾਰ, ਅਤੇ ਅਸੀਂ 145 ਦੇ ਆਰਡਰ ਉੱਥੇ ਜਾਰੀ, 145 ਲਾਉਣ ਲਈ SDM ਸਾਹਿਬ ਦੇ ਜਿਹੜੀ ਹੈ ਨਾ ਉਹ ਦਰਖਾਸਤ ਦਿੱਤੀ ਸੀ। ਮੇਰਾ ਖਿਆਲ ਉਹ ਆਰਡਰ ਹੋ ਗਏ ਹੋਣਗੇ, SDM ਸਾਹਿਬ ਨਾਲ ਗੱਲ ਹੋਈ ਸੀ ਇਸ ਬਾਰੇ। ਅਤੇ ਇਨਫੋਰਮੇਸ਼ਨ ਮੈਨੂੰ ਤਾਂ ਤੁਰੰਤ ਮੈਂ ਮੌਕੇ 'ਤੇ ਉੱਥੇ ਪਹੁੰਚ ਗਿਆ ਸੀ ਅਤੇ ਉਹਨਾਂ ਦਾ ਮਾਮੂਲੀ ਤਕਰਾਰ ਸੀਗਾ, ਮਾਮੂਲੀ ਮਾੜੀਆਂ ਮੋਟੀਆਂ ਖਿੱਚ ਧੂਹ ਸੱਟਾਂ ਲੱਗੀਆਂ। ਮੈਂ ਮੌਕੇ 'ਤੇ ਜਾ ਕੇ ਉਹਨਾਂ ਦੋਨਾਂ ਪਾਰਟੀਆਂ ਨੂੰ ਸਥਿਤੀ ਨੂੰ ਕੰਟਰੋਲ 'ਚ ਕਰ ਲਿਆ ਸੀਗਾ। ਕਾਫੀ ਇਕੱਠ ਸੀ, ਪਰੰਤੂ ਕੰਟਰੋਲ ਹੈ, ਅੰਡਰ ਕੰਟਰੋਲ ਹੈ ਸਾਰੀ ਸਥਿਤੀ। ਦੋਨਾਂ ਪਾਰਟੀਆਂ ਨੂੰ ਅਲੱਗ-ਅਲੱਗ ਕਰਕੇ ਅਤੇ ਉਹਨਾਂ ਨੂੰ ਉੱਥੋਂ ਮੌਕੇ ਤੋਂ ਭੇਜ ਦਿੱਤਾ ਸੀ ਜੀ।
ਇੱਕ ਭਾਜੀ ਉਹ ਗੱਲੇ ਕਹਿੰਦੇ ਆ, ਗੱਲੇ ਗੁੱਲੇ ਤੋੜੇ ਨੇ, ਪੈਸੇ ਕੱਢੇ ਨੇ ਵਿੱਚੋਂ।
ਦੇਖੋ ਸਰ, ਇਹ ਸਵੇਰੇ ਇਹਦੇ ਬਾਰੇ ਆਪਾਂ ਬਿਆਨਬਾਜ਼ੀ ਕਰਕੇ ਜਦੋਂ ਦੋਨੋਂ ਪਾਰਟੀਆਂ ਕੋਈ ਆਪਣੇ ਕੋਲ ਸਟੇਟਮੈਂਟ ਲਿਖਾਉਣਗੀਆਂ ਅਤੇ ਉਹਦਾ ਸਾਰਾ ਵੈਰੀਫਾਈ ਕੀਤਾ ਜਾਊਗਾ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।